ਜਤਿੰਦਰ ਜੋਰਾਵਰ ਬਣੇ ਲੁਧਿਆਣਾ ਦੇ DC, ਸੰਭਾਲਿਆ ਗਿਆ ਅਹੁਦਾ ਤੇ ਮੀਡੀਆ ਨਾਲ ਕੀਤੀ ਗਈ ਗੱਲਬਾਤ।
ਸਰ, ਚਾਰਜ ਲੈ ਲਿਆ, ਠੀਕ ਹੈ ਨਾ? ਆਬਾਦੀ ਸਭ ਤੋਂ ਕਾਫੀ ਵੱਡਾ ਸ਼ਹਿਰ ਹੈ ਪੰਜਾਬ ਦਾ, ਆਬਾਦੀ ਵੱਖਰੀ, ਕੀ ਕਹਿਣਾ ਚਾਹੋਗੇ?
ਜੀ, ਲੁਧਿਆਣਾ ਡਿਸਟ੍ਰਿਕਟ ਪੂਰੇ ਪੰਜਾਬ ਦੇ ਵਿੱਚ ਸਭ ਤੋਂ ਵੱਡੀ ਡਿਸਟ੍ਰਿਕਟ ਹੈ। ਅਪਰੋਕਸੀਮੇਟਲੀ ਜੇ ਆਪਾਂ ਗੱਲ ਕਰੀਏ ਤਾਂ 1/6 ਆਫ the population ਜਿਹੜੀ ਸ਼ਹਿਰ ਦੀ ਉਹ ਹੈਗੀ ਤੇ ਪਲੱਸ ਜਿਹੜੀ ਮੇਨ GDP ਜਿਹੜੀ ਪੰਜਾਬ ਦੀ ਬਣਦੀ ਹੈ, ਉਹ ਸ਼ਹਿਰ ਲੁਧਿਆਣੇ, ਜ਼ਿਲ੍ਹੇ ਲੁਧਿਆਣੇ ਤੋਂ ਬਣਦੀ ਹੈ। ਜ਼ਿਲ੍ਹੇ ਦੇ ਵਿੱਚ ਵੱਖ-ਵੱਖ ਚੈਲੰਜਸ ਜਿਹੜੇ ਹੈਗੇ, ਉਹ ਆਪਾਂ ਫੌਰਨ ਜਿਹੜਾ ਹੈਗਾ ਤੁਰੰਤ ਆਪਾਂ ਸਾਰੇ ਮਹਿਕਮਿਆਂ ਨਾਲ ਮੀਟਿੰਗ ਕਰਕੇ, ਕੱਲ੍ਹ ਵੀ ਅਸੀਂ ਜਿਹੜੀ ਹੈਗੀ ਮੀਟਿੰਗ ਸ਼ਡਿਊਲ ਕੀਤੀ ਹੈ, ਜਿਹੜੇ ਮੇਨ ਸਟੇਟ ਤੇ ਪ੍ਰਾਇਓਰਿਟੀ ਏਜੰਡਾਜ਼ ਨੇ ਉਹਨਾਂ ਤੇ ਅਸੀਂ ਮੀਟਿੰਗ ਕੀਤੀ ਹੈਗੀ। ਜਿਹੜੇ ਮੇਰੇ ਪ੍ਰੈਡੀਸੈਸਰ ਨੇ ਉਹਨਾਂ ਤੋਂ ਵੀ ਜਿਹੜੇ ਮੇਨ ਇਸ਼ੂਜ਼ ਜ਼ਿਲ੍ਹੇ ਦੇ ਵਿੱਚ ਚੱਲ ਰਹੇ ਹੈਗੇ, ਉਹਦੀ ਵੀ ਬਰੀਫਿੰਗ ਮੈਂ ਲਿੱਤੀ ਹੈਗੀ ਤੇ ਮੇਰੀ ਟੀਮ ਸਾਰੀ ਅੱਜ ਇੱਥੇ ਮੌਜੂਦ ਹੈ। ਅਸੀਂ ਇੱਕ ਡੀਬਰੀਫਿੰਗ ਸੈਸ਼ਨ ਹੁਣ ਵੀ ਰੱਖਾਂਗੇ ਤੇ ਇੱਕ ਫੀਡਬੈਕ ਮੈਕੈਨਿਜ਼ਮ ਜਿਹੜਾ ਸਿਟੀਜ਼ਨਸ ਵੱਲੋਂ ਹੁੰਦਾ ਹੈ, ਮੀਡੀਆ ਦੇ ਸਾਥੀਆਂ ਵੱਲੋਂ ਹੁੰਦਾ ਹੈ ਤੇ ਲੋਕਾਂ ਵੱਲੋਂ ਹੁੰਦਾ ਹੈ, ਪਲੱਸ ਆਫੀਸਰਸ ਵੱਲੋਂ ਹੁੰਦਾ ਹੈ, ਇੰਸਟੀਟਿਊਸ਼ਨਲ ਮੈਮਰੀ ਹੁੰਦੀ ਹੈ, ਉਹਨੂੰ ਸਾਰਿਆਂ ਨੂੰ ਜਿਹੜਾ ਹੈਗਾ ਸਰਬਪੱਖੀ ਆਪਾਂ ਵਿਚਾਰ ਕਰਕੇ ਡੈਫੀਨੇਟਲੀ ਹੋਲਿਸਟਿਕ ਪਲਾਨ ਜ਼ਿਲ੍ਹੇ ਦੇ ਵਾਸਤੇ ਜ਼ਰੂਰ ਬਣਾਵਾਂਗੇ।
ਕੁਝ ਖਾਸ ਵੀ ਤੁਸੀਂ ਸੋਚ ਕੇ ਲੈ ਕੇ ਚੱਲੇ ਹੋ ਕਿ ਕਾਫੀ ਚੈਲੰਜ ਹੈ, ਇੰਡਸਟਰੀ ਵੀ ਹੈ, ਹੋਰ ਵੀ ਕੁਛ ਹੈਗਾ, ਤੇ ਕੁਝ ਖਾਸ ਵੀ ਜਿਹੜਾ?
ਜੀ, ਡੈਫੀਨੇਟਲੀ ਜਿਹੜਾ ਮੇਰਾ ਵਿਜ਼ਨ ਹੈ, ਅਸੀਂ ਜਿਸ ਤਰ੍ਹਾਂ ਮਾਨਯੋਗ ਮੁੱਖ ਮੰਤਰੀ ਜੀ ਦੇ ਦਿਸ਼ਾ ਨਿਰਦੇਸ਼ ਹਨ ਕਿ ਪੰਜਾਬ ਦੇ ਵਿੱਚ ਆਪਾਂ ਐਜੂਕੇਸ਼ਨ ਤੇ ਹੈਲਥ ਤੇ ਮੇਨ ਫੋਕਸ ਕਰਨਾ ਹੈ, ਪਲੱਸ ਇੰਡਸਟਰੀਅਲ ਡਿਵੈਲਪਮੈਂਟ ਨੂੰ ਇੱਕ ਸੇਫ ਐਨਵਾਇਰਮੈਂਟ ਜਿਹੜਾ ਹੈਗਾ ਇੰਡਸਟਰੀ ਨੂੰ ਗਰੋ ਕਰਨ ਦਾ ਮਿਲਣ, ਇੱਕ ਪਾਲਿਸੀਜ਼ ਜਿਹੜੀ ਹੈਗੀ ਸਰਕਾਰ ਦੀਆਂ, ਬੈਨੀਫਿਟਸ ਜਿਹੜੇ ਹੈਗੇ ਗਵਰਨਮੈਂਟ ਵੱਲੋਂ, ਉਹ ਉਹਨਾਂ ਨੂੰ ਸਮੇਂ ਸਿਰ ਮਿਲਣ ਤੇ ਇੰਡਸਟਰੀਅਲ ਡਿਵੈਲਪਮੈਂਟ ਕਿਆ ਉਹਨਾਂ ਦੇ ਚੈਲੰਜਸ ਨੇ, ਕੀ ਉਹ ਮੌਕੇ ਤੇ ਫੇਸ ਕਰ ਰਹੇ, ਕਿਸ ਤਰ੍ਹਾਂ ਦੇ ਲਾਜ਼ ਨੇ, ਉਹ ਸਾਰਿਆਂ ਦਾ ਇੱਕ ਪਾਲਿਸੀ ਰਿਵਿਊ ਕਰਕੇ।